ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV। ਮੈਂ ਹਾਂ ਇੰਗਲੈਂਡ ਤੋਂ ਪੱਤਰਕਾਰ ਸੁਖਜਿੰਦਰ ਸਿੰਘ ਟੱਡੇ। ਅੱਜ ਭਾਰਤ ਵਾਸੀਆਂ ਲਈ, ਭਾਰਤ ਦੇ ਵਿੱਚ ਜਿਹੜੇ ਨੌਜਵਾਨ ਪੀੜ੍ਹੀ ਆ, ਉਹਨਾਂ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ ਆ। UK ਸਰਕਾਰ ਵੱਲੋਂ ਇੱਕ ਸਕੀਮ, ਵੀਜ਼ਾ ਸਕੀਮ ਜਿਹੜੀ ਲਾਗੂ ਕੀਤੀ ਗਈ ਆ, ਲਾਟਰੀ ਸਿਸਟਮ ਰਾਹੀਂ ਜਿਹੜੇ ਵੀਜ਼ੇ ਦਿੱਤੇ ਜਾਣਗੇ ਭਾਰਤੀ ਲੋਕਾਂ ਨੂੰ। ਇਹ ਜਿਹੜੀ ਸਕੀਮ ਹੈ, ਅੱਜ 16 ਜੁਲਾਈ ਨੂੰ ਭਾਰਤੀ ਸਮੇਂ ਅਨੁਸਾਰ ਦੁਪਹਿਰ 1:30 ਵਜੇ ਤੋਂ ਸ਼ੁਰੂ ਹੋਈ, ਜੋ ਕਿ ਪਰਸੋਂ 18 ਜੁਲਾਈ ਤੱਕ 1:30 ਵਜੇ ਤੱਕ, ਭਾਰਤੀ ਸਮੇਂ ਅਨੁਸਾਰ 1:30 ਵਜੇ ਤੱਕ ਜਿਹੜੀ ਜਾਰੀ ਰਹੇਗੀ। ਇਸ ਸਕੀਮ ਦੇ ਵਿੱਚ ਜਿੰਨੇ ਵੀ ਲੋਕ ਜਿਹੜੇ ਅਪਲਾਈ ਕਰਨਗੇ, ਉਹਨਾਂ ਦਾ ਲਾਟਰੀ ਸਿਸਟਮ ਰਾਹੀਂ ਜਿਹੜਾ ਉਹ ਵੀਜ਼ਾ ਕੱਢਿਆ ਜਾਏਗਾ ਤੇ ਜਿਹੜੇ ਲੋਕ, ਜਿਹੜੇ ਬਿਨੈਕਾਰਾਂ ਨੂੰ ਵੀਜ਼ਾ ਮਿਲੇਗਾ, ਉਹਨਾਂ ਨੂੰ 2 ਸਾਲ ਲਈ ਜਿਹੜੀ ਹੈ UK ਦੇ ਵਿੱਚ ਆਉਣ, ਕੰਮ ਕਰਨ ਦੀ ਜਿਹੜੀ ਪਰਮਿਸ਼ਨ ਹੋਵੇਗੀ ਤੇ 3 ਸਾਲ ਬਾਅਦ ਜਾਂ 5 ਸਾਲ ਬਾਅਦ ਜਿਹੜੇ ਆ ਉਹ ਇਨਡੈਫੀਨੇਟਲੀ ਵੀ ਪੱਕੇ ਤੌਰ ਤੇ ਇੱਥੇ UK 'ਚ ਰਹਿਣ ਲਈ ਵੀ ਜਿਹੜੇ ਅਪਲਾਈ ਕਰ ਸਕਦੇ ਆ। ਅਸੀਂ ਇਸ ਸੰਬੰਧੀ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ UK ਦੇ ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਿਰ ਵਕੀਲ ਸੀਤਲ ਸਿੰਘ ਗਿੱਲ ਜੀ ਨਾਲ, ਤੇ ਉਹਨਾਂ ਪਾਸੋਂ ਜਾਣਦੇ ਹਾਂ ਕਿ ਕੀ ਕੀ ਸ਼ਰਤਾਂ ਨੇ ਇਸ ਵੀਜ਼ੇ ਸੰਬੰਧੀ ਅਪਲਾਈ ਕਰਨ ਲਈ, ਕੀ ਕੀ ਜਿਹੜੇ ਉੱਥੇ ਜਿਹੜੇ ਨੌਜਵਾਨ ਲੜਕੇ ਜਾਂ ਲੜਕੀਆਂ, ਉਹਨਾਂ ਨੂੰ ਕੀ ਕੀ ਜਿਹੜੀਆਂ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਅਸੀਂ ਕਰਦੇ ਹਾਂ ਸੀਤਲ ਸਿੰਘ ਗਿੱਲ ਜੀ ਨਾਲ ਗੱਲਬਾਤ। UK ਸਰਕਾਰ ਵੱਲੋਂ ਜਿਹੜੀ ਭਾਰਤੀਆਂ ਲਈ ਜਿਹੜੀ ਵੀਜ਼ਾ ਸਕੀਮ ਚਾਲੂ ਕੀਤੀ ਗਈ ਹੈ, ਉਹਦੇ ਬਾਰੇ ਅਸੀਂ ਸੀਤਲ ਸਿੰਘ ਗਿੱਲ ਜੀ ਪਾਸੋਂ ਜਾਣਦੇ ਹਾਂ ਕਿ ਇਹ ਸਕੀਮ ਕੀ ਹੈ ਤੇ ਕਿੰਨਾਂ ਕਿੰਨਾਂ ਲਈ ਭਾਰਤੀਆਂ ਲਈ ਜਿਹੜੀ ਇਹ ਲਾਗੂ ਕੀਤੀ ਗਈ ਹੈ। ਗਿੱਲ ਸਾਹਿਬ, ਜਿਹੜੀ ਸਕੀਮ ਜਿਹੜੀ UK ਸਰਕਾਰ ਵੱਲੋਂ ਲਾਗੂ ਕੀਤੀ ਗਈ ਹੈ, ਜਿਹੜੀ ਕਿ ਸਿਰਫ ਭਾਰਤੀਆਂ ਲਈ ਹੈ, ਹੈ ਨਾ? ਹਾਂਜੀ। ਉਹ ਕਿਹੜੀ ਸਕੀਮ ਹੈ ਜਿਹੜੀ ਵੀਜ਼ਾ ਸਕੀਮ ਤੇ ਕਿੰਨੇ ਦਿਨਾਂ ਦੀ ਉਹ ਹੈਗੀ ਹੈ, ਕਿੰਨੇ ਦਿਨਾਂ ਚ ਅਪਲਾਈ ਕਰ ਸਕਦੇ ਆ?
ਇਹੋ ਜਿਹੜੀ ਹੈਗੀ ਆ ਇੰਡੀਆ ਦੇ ਵਿੱਚ ਵਿਸ਼ੇਸ਼ ਤੌਰ ਤੇ ਯੰਗ ਪ੍ਰੋਫੈਸ਼ਨਲ ਸਕੀਮ ਵੀਜ਼ਾ ਹੈਗਾ, ਜਿਹੜੀ ਕਿ ਹਰ ਸਾਲ ਜਿਹੜੀ ਆ ਲੋਟਰੀ ਦੇ ਅਨੁਸਾਰ ਵੀਜ਼ਾ ਦਿੱਤਾ ਜਾਂਦਾ ਆ, ਲੋਟਰੀ ਕੱਢੀ ਜਾਂਦੀ ਆ। ਅੱਛਾ ਜੀ। ਇਹੋ ਪਿਛਲੇ ਸਾਲ ਵੀ 3000 ਲੋਕਾਂ ਨੂੰ ਵੀਜ਼ੇ ਦਿੱਤੇ ਗਏ ਸੀਗੇ। ਇਹੋ ਅੱਜ ਇਸ ਸਾਲ ਵੀ 3000 ਲੋਕਾਂ ਨੂੰ ਇਹ UK ਦੀ ਸਰਕਾਰ ਨੇ ਵੀਜ਼ੇ ਜਿਹੜੇ ਆ ਕਾਫੀ ਜਿਹੜੇ ਆ ਫਰਵਰੀ ਦੇ ਵਿੱਚ ਇਹ 2 ਦਿਨ, 2 ਮਹੀਨੇ ਫਰਵਰੀ ਵਿੱਚ 2 ਦਿਨ ਵਾਸਤੇ ਸਕੀਮ ਖੁੱਲ੍ਹਦੀ ਆ। ਅੱਛਾ ਜੀ। ਤੇ 2 ਦਿਨ ਜੁਲਾਈ ਦੇ ਵਾਸਤੇ।
ਇਹ ਇੱਕ ਸਾਲ ਚ ਦੋ ਵਾਰੀ ਜਿੱਦਾਂ
ਦੋ ਵਾਰੀ ਖੁੱਲ੍ਹਦੇ ਆ। ਅੱਛਾ ਜੀ। ਤੇ ਹੁਣ ਵੀ ਜਿਹੜੀ ਆ, ਜਿਹੜੀ ਭਾਰਤ ਦੇ ਵਿੱਚ ਦੇ ਅੱਜ 16 ਜੁਲਾਈ ਮੰਗਲਵਾਰ ਤੋਂ ਇਹ ਸਕੀਮ ਜਿਹੜੀ ਆ ਉੱਥੇ ਸ਼ੁਰੂ ਹੋਈ ਹੈਗੀ ਆ। ਇਹ 18 ਜੁਲਾਈ ਨੂੰ ਭਾਰਤੀ ਸਮੇਂ ਅਨੁਸਾਰ 1:30 ਵਜੇ ਇਹ ਕਲੋਜ਼ ਕਰ ਦੇਣੀ ਗਈ ਹੈਗੀ ਆ।
ਅੱਛਾ, ਸਿਰਫ 2 ਦਿਨ ਲਈ ਜਿਹੜੀ ਖੋਲ੍ਹੀ ਜਾਂਦੀ ਹੈ?
ਹਾਂ, ਇਹ 2 ਦਿਨ। ਇਹ ਸਕੀਮ ਸਪੈਸ਼ਲੀ ਤੌਰ ਤੇ ਜਿਹੜੇ ਯੰਗ ਲੋਕ, ਯੰਗਸਟਰ ਆ ਭਾਰਤ ਦੇ, ਜਿਹੜੇ ਕਿ 18 ਤੋਂ 30 ਸਾਲ ਦੀ ਉਮਰ ਰੱਖਦੇ ਹੈਗੇ ਆ, ਤੇ ਉਹ ਮੇਲ ਹੋਣ ਜਾਂ ਫੀਮੇਲ ਹੋਣ, ਕੋਈ ਫਰਕ ਨਹੀਂ, ਪਰ ਉਹ ਗ੍ਰੈਜੂਏਟ ਹੋਣ, ਇਹੋ ਉਹਨਾਂ ਦੀ ਮੇਨ
ਅੱਛਾ, ਕਿੰਨੀ ਵਿੱਦਿਅਕ ਯੋਗਤਾ ਚਾਹੀਦੀ ਜੀ ਉਹਨਾਂ ਲਈ ਜਿਹੜੇ ਕਿ ਇਹ ਸਕੀਮ ਦੇ ਵਿੱਚ ਆ ਸਕਦੇ ਆ ਜਾਂ ਇਹ ਜਿਹੜੀ ਲਾਟਰੀ ਸਿਸਟਮ ਚ?
ਇਹ ਲਾਟਰੀ ਸਿਸਟਮ ਦੇ ਵਿੱਚ ਜਿਹੜੇ ਗ੍ਰੈਜੂਏਟ ਹੈਗੇ ਆ, ਸਪੈਸ਼ਲੀ 18 ਤੋਂ 30 ਸਾਲ ਦੀ ਉਮਰ ਰੱਖਦੇ ਹੈਗੇ ਆ, ਤੇ ਉਹ ਇਹ ਸਕੀਮ ਵਿੱਚ ਭਾਗ ਲੈ ਸਕਦੇ ਆ, ਜੀ। ਅਪਲਾਈ ਕਰ ਸਕਦੇ ਆ।
ਤੇ ਗਿੱਲ ਸਾਹਿਬ, ਜਿਹੜੇ ਕਿ ਵਿਆਹੇ ਜਾਂ ਜਿਨ੍ਹਾਂ ਦੇ ਬੱਚੇ ਆ, ਉਹ ਇਸ ਸਕੀਮ ਚ ਆ ਸਕਦੇ ਆ ਲਾਟਰੀ ਸਿਸਟਮ ਦੇ ਵਿੱਚ?
ਦੇਖੋ, ਵਿਆਹੇ ਵੀ ਜਿਹੜੇ ਹੈਗੇ ਆ ਅਪਲਾਈ ਕਰ ਸਕਦੇ ਆ, ਜੀ। ਪਰ ਜਿਨ੍ਹਾਂ ਕੋਲ ਬੱਚੇ ਹੈਗੇ ਆ, ਜੀ। ਉਹ ਇਸ ਸਕੀਮ ਨੂੰ ਵਿੱਚ ਅਪਲਾਈ ਨਹੀਂ ਕਰ ਸਕਦੇ।
ਤੇ ਇਹਦੀ ਫੀਸ ਵਗੈਰਾ ਕਿੰਨੀ, ਹੋਮ ਆਫਿਸ ਦੀ ਫੀਸ ਜਾਂ ਜਿਹੜੀ ਉੱਦਾਂ ਕੋਈ ਜਿਹੜੀ ਸਰਕਾਰੀ ਫੀਸ ਜਾਂ ਲਾ ਲਓ, ਹਾਂਜੀ।
ਦੇਖੋ, ਇਹੋ ਸਕੀਮ ਦੇ ਅੰਦਰ ਪਹਿਲਾਂ ਤਾਂ ਗੱਲ ਹੈਗੀ ਆ ਕਿ ਕੋਈ ਵੀ ਵਿਅਕਤੀ ਜਿਹੜਾ ਇੱਥੇ ਸਕਸੈਸ ਹੋਊਗਾ, ਉਹ ਕੰਮ ਕਰ ਸਕਦਾ ਆ, ਜੀ। ਤੇ 2 ਸਾਲ ਲਈ, ਜੀ। ਵਿਦਆਊਟ ਐਨੀ ਸਪਾਂਸਰ, ਉਹਨਾਂ ਨੂੰ ਕਿਸੇ ਸਪਾਂਸਰ ਦੀ ਲੋੜ ਨਹੀਂ ਹੈਗੀ। ਜੀ। ਤੇ ਇਨੀਸ਼ੀਅਲ ਐਪਲੀਕੇਸ਼ਨ ਜਿਹੜੀ ਆ, ਜੀ। ਉਹ ਫ੍ਰੀ ਹੈਗੀ ਆ। ਜੀ। ਇਹਦੇ ਤੋਂ ਬਾਅਦ ਜਿਹੜੀ ਆ, ਜੇ ਉਹ ਐਪਲੀਕੈਂਟ ਸਕਸੈਸ ਹੋ ਜਾਂਦਾ, ਜੀ। ਤੇ ਉਹਨੂੰ ਜਿਹੜਾ ਹੈਗਾ ਫੀਸ ਉਹਦੀ ਲਈ 298 ਪਾਉਂਡ ਵੀਜ਼ਾ ਫੀ ਹੈਗੀ ਆ, ਤੇ ਇਹਦੇ ਨਾਲ ਹੈਲਥ ਸਰਚਾਰਜ ਜਿਹੜੇ ਹੈਗੇ ਆ, ਜੀ। 1552 ਪਾਉਂਡ ਉਹਨੂੰ ਪੇ ਕਰਨੇ ਪੈਣਗੇ। ਜੀ। ਇਨੀਸ਼ੀਅਲੀ ਜਦੋਂ ਆ ਪਹਿਲਾਂ ਅਪਲਾਈ ਕਰਨਾ, ਉਹ ਵੀਜ਼ਾ ਬਿਲਕੁਲ, ਐਪਲੀਕੇਸ਼ਨ ਬਿਲਕੁਲ ਪਾਉਣ ਲਈ ਫ੍ਰੀ ਹੈਗੀ ਆ, ਉਹਦੇ ਤੇ ਕੋਈ ਚਾਰਜ ਨਹੀਂ ਦੇਣੇ ਪੈਣੇ।
ਗਿੱਲ ਸਾਹਿਬ, ਜਿੰਨੇ ਕਿ ਇਹ ਲਾਟਰੀ ਸਿਸਟਮ ਦੇ ਵਿੱਚ ਅਪਲਾਈ ਕਰਨਾ, ਉਹਦੇ ਸ਼ਰਤਾਂ ਕੀ ਨੇ? ਜਿਹੜੀ UK ਹੋਮ ਆਫਿਸ ਵੱਲੋਂ ਕੀ ਸ਼ਰਤਾਂ ਰੱਖੀਆਂ ਗਈਆਂ ਕਿ ਕਿੰਨੇ ਉਹਨਾਂ ਦੇ ਉਹ ਜਿਹੜੇ ਅਕਾਊਂਟ 'ਚ ਪੈਸੇ ਚਾਹੀਦੇ ਆ, ਕਿੰਨੇ ਦਿਨ ਪੁਰਾਣੇ ਚਾਹੀਦੇ ਆ?
ਇਹੋ ਦੇਖੋ, ਅਕਾਊਂਟ ਦੇ ਵਿੱਚ ਇਹੋ 2530 ਪਾਉਂਡ 28 ਦਿਨ ਪੁਰਾਣੇ ਚਾਹੀਦੇ ਹੈਗੇ ਆ। ਹਾਂਜੀ। ਤੇ ਇਹੋ 28 ਦਿਨਾਂ ਦੇ, ਪਰ ਜੇ ਉਹ ਐਪਲੀਕੇਸ਼ਨ ਦੇ ਐਪਲੀਕੈਂਟ ਕੋਲ ਜੇ ਹੁਣ ਪੈਸੇ ਨਹੀਂ ਵੀ ਹੈਗੇ, ਤਾਂ ਵੀ ਉਹ ਅਪਲਾਈ ਕਰ ਸਕਦਾ। ਪਰ ਜਿੱਦਣ ਜੇ ਉਹ ਐਪਲੀਕੇਸ਼ਨ ਜਿਹੜਾ ਇਹ ਰਿਜ਼ਲਟ ਹੈਗਾ, ਇਹ ਲਾਟਰੀ ਦਾ, ਇਹ ਜਦੋਂ 18 ਜੁਲਾਈ ਨੂੰ ਖਤਮ, ਇਹੋ ਸਕੀਮ ਜਿਹੜੀ ਆ 16 ਤੋਂ 18 ਜੁਲਾਈ ਤਾਈਂ ਆ, ਹਾਂਜੀ। ਉਹ ਤੋਂ ਬਾਅਦ 2 ਵੀਕ ਦੇ ਵਿੱਚ ਜਿਹੜੇ ਸਕਸੈਸਫੁਲ ਐਪਲੀਕੈਂਟ ਆ, ਜੀ। ਉਹਨਾਂ ਨੂੰ ਹੋਮ ਆਫਿਸ ਵੱਲੋਂ ਈਮੇਲ ਰਾਹੀਂ ਸੂਚਨਾ ਮਿਲ ਜਾਏਗੀ। ਹਾਂਜੀ। ਤਾਂ ਉਹ ਫਿਰ ਜੇ ਨਹੀਂ ਵੀ ਉਹਨਾਂ ਕੋਲ ਪੈਸੇ ਆ ਐਟ this time, ਜੀ। ਤੇ ਉਹ ਅਪਲਾਈ ਕਰ ਸਕਦੇ ਆ, ਕਿਉਂਕਿ 90 ਡੇ ਵਿੱਚ ਤੁਸੀਂ ਵੀਜ਼ਾ ਅਪਲਾਈ ਕਰਨਾ। ਅੱਛਾ ਜੀ। ਤੇ ਤੁਸੀਂ ਬਾਅਦ ਵਿੱਚ ਵੀ ਜੇ ਪੈਸੇ ਰੱਖ ਦਿੱਤੇ ਆ, ਜੀ। ਤਾਂ ਉਹ ਤੋਂ ਬਾਅਦ 30 ਡੇ ਵਿੱਚ ਬਾਅਦ ਤੁਸੀਂ ਅਪਲਾਈ ਕਰ ਸਕਦੇ ਆ, ਉਹ ਬੈਂਕ ਸਟੇਟਮੈਂਟ ਆਪਣੀ ਦਿਖਾ ਕੇ। ਜੀ। ਹਾਂਜੀ।
ਤੇ ਗਿੱਲ ਸਾਹਿਬ, ਜਿੱਦਾਂ ਕਿ ਇਹ ਜਿਹੜੇ ਇਸ ਲਾਟਰੀ ਸਿਸਟਮ ਰਾਹੀਂ ਜਿਨ੍ਹਾਂ ਦੇ ਵੀਜ਼ੇ ਜਿਨ੍ਹਾਂ ਨੂੰ ਮਿਲ ਜਾਂਦੇ ਆ, ਜਿਹੜੇ UK ਚ ਆ ਜਾਂਦੇ ਆ, ਹਾਂਜੀ। ਉਹ ਉਹਨਾਂ ਦਾ ਕੋਈ ਪੱਕੇ ਹੋਣ ਦਾ ਵੀ ਹੈ ਕਿ ਇਸ ਤੇ ਜਾਂ ਇਹ ਕਿੰਨੇ ਚਿਰ ਦਾ ਵੀਜ਼ਾ ਹੋਏਗਾ?
ਇਹੋ ਵੀਜ਼ਾ ਜਿਹੜਾ ਹੈਗਾ 2 ਸਾਲ ਦਾ ਹੋਣਾ। ਜੀ। ਇਹਦੇ ਲਈ ਇਨੀਸ਼ੀਅਲ ਵਿੱਚ ਕੋਈ ਸਪਾਂਸਰ ਨਹੀਂ ਹੈਗਾ ਲੈਣਾ ਤੁਹਾਨੂੰ ਪੈਣੀ। ਬਾਅਦ ਵਿੱਚ ਜੇ ਤੁਹਾਨੂੰ ਇੱਥੇ ਸਪਾਂਸਰ ਉਹਨਾਂ ਐਪਲੀਕੈਂਟਾਂ ਨੂੰ ਕਰ ਦਿੰਦਾ, ਜੀ। ਤਾਂ ਤੁਸੀਂ ਜਿਹੜਾ ਆ ਵੀਜ਼ਾ ਤੁਹਾਡਾ ਐਕਸਟੈਂਡ ਵੀ ਹੋ ਸਕਦਾ ਆ। ਜੀ। ਫਿਰ ਬਾਅਦ ਵਿੱਚ 5 ਸਾਲ ਬਾਅਦ ਤੁਸੀਂ ਇੰਡੈਫੀਨਿਟ ਲੀਵ ਟੂ ਰਿਮੇਨ ਇੱਥੇ ਰਹਿਣ ਲਈ ਵੀ ਅਪਲਾਈ ਕਰ ਸਕੋਗੇ ਪੱਕੇ ਤੌਰ ਤੇ।
ਇਹ ਗਿੱਲ ਸਾਹਿਬ, ਇਹ ਵੀਜ਼ਾ ਅਪਲਾਈ ਕਿੱਦਾਂ ਕਰਨਾ? ਜਿੱਦਾਂ ਕਿ ਅੱਜ ਤੁਸੀਂ ਦੱਸਿਆ ਕਿ ਅੱਜ ਜਿਹੜਾ 1 ਵਜੇ ਦੁਪਹਿਰ ਦੇ, ਜਿੱਦਾਂ ਭਾਰਤੀ ਸਮੇਂ ਅਨੁਸਾਰ 1 ਵਜੇ ਜਿਹੜੀ 1:30 ਵਜੇ ਖੁੱਲ੍ਹ ਚੁੱਕੀ ਹੈ, ਜਿਹੜੀ ਪਰਸੋਂ ਤੱਕ ਜਿਹੜੀ 18 ਜੁਲਾਈ ਤੱਕ ਜਿਹੜੀ ਲਾਗੂ ਰਹੇਗੀ।
1:30 ਵਜੇ।
ਪਰ ਇਹ ਸਕੀਮ ਦੇ ਤਹਿਤ ਕਿਵੇਂ ਵੀਜ਼ਾ ਅਪਲਾਈ ਕਰਨਾ ਹੈ ਜਾਂ ਇਹ ਕਿੰਨੇ ਦਿਨਾਂ 'ਚ ਜਿਹੜਾ ਵੀਜ਼ੇ ਦਾ ਜਿਹੜਾ ਫੈਸਲਾ, ਜਿਹੜਾ ਐਪਲੀਕੈਂਟ ਦਾ ਜਿਹਨੂੰ ਜਿਹੜਾ ਫੈਸਲਾ ਉਹ ਮਿਲ ਜੂਗਾ ਵੀ ਉਹਦਾ ਵੀਜ਼ਾ ਲੱਗਾ ਹੈ ਜਾਂ ਉਹ ਰਿਫਿਊਜ਼ ਹੋਇਆ?
ਦੇਖੋ, ਇਹੋ ਮੈਂ ਤੁਹਾਨੂੰ ਪਹਿਲਾਂ ਵੀ ਅਰਜ਼ ਕੀਤੀ ਆ ਵੀ 2 ਵੀਕ ਬਾਅਦ ਉਹਨਾਂ ਨੇ ਡਿਸੀਜਨ ਦੇ ਦੇਣਾ। ਹਾਂਜੀ, ਹਾਂਜੀ। 18 ਜੁਲਾਈ ਨੂੰ ਜੇ ਇਹ ਕਲੋਜ਼ ਹੋਣੀ ਆ।
ਸਕੀਮ ਕਲੋਜ਼ ਹੋਣੀ ਹੈ।
ਹਾਂਜੀ। ਤੇ 19 ਜੁਲਾਈ ਨੂੰ ਉਹ ਕੱਢ ਲੈਣਗੇ ਇਹਦੇ ਵਿੱਚ ਡਰਾਅ ਕਿਹੜੇ ਬੰਦੇ ਜਿੰਨੇ ਉਹਨਾਂ ਨੂੰ, ਕਿਉਂਕਿ ਸੈਂਕੜੇ ਦੀ ਤਾਦਾਦ ਵਿੱਚ ਹੁਣ ਵੀ ਵੀਜ਼ੇ ਦੇਣੇ ਹੈਗੇ ਉਹਨਾਂ ਨੇ।
ਪਰ ਡਰਾਅ ਰਾਹੀਂ ਦਿੱਤੇ ਜਾਣਗੇ?
ਡਰਾਅ ਰਾਹੀਂ, ਕੋਈ ਉਹਦੇ ਵਿੱਚ ਇਹੋ ਜਿਹੀ ਕੋਈ ਵਿਤਕਰਾ ਨਹੀਂ ਹੈਗਾ। ਕੋਈ ਵਿਤਕਰਾ ਨਹੀਂ।
ਟੋਟਲ ਕਿੰਨੇ ਵੀਜ਼ੇ ਦੇਣੇ ਆ ਇਹ?
ਇਹ 3000 ਸਾਰੇ ਸਾਲ ਚ ਆ, ਪਰ ਫਰਵਰੀ ਵਿੱਚ ਕਾਫੀ ਲੋਕਾਂ ਨੂੰ ਲਗਭਗ ਮੋਰ ਦੈਨ ਅਰਾਊਂਡ 2000 ਪਾਉਂਡ ਜਿਹੜੇ ਵੀਜ਼ੇ ਆ, ਆਲਰੇਡੀ ਇਸ਼ੂ ਹੋ ਚੁੱਕੇ ਆ, ਪਰ ਸੈਂਕੜੇ ਲੋਕਾਂ ਨੂੰ ਹੱਲੇ ਵੀ ਵੀਜ਼ੇ ਦਿੱਤੇ ਜਾਣੇ ਹੈਗੇ ਆ। ਉਹਦੇ ਵਿੱਚ ਸਾਰਿਆਂ ਨੂੰ ਅਪਲਾਈ ਕਰ ਸਕਦੇ ਆ। ਤੁਸੀਂ ਮੈਨੂੰ ਇੱਕ ਪੁੱਛਿਆ ਸੀਗਾ ਵੀ ਇਹਦੇ ਵਿੱਚ ਅਪਲਾਈ ਕਿੱਦਾਂ ਕਰਨਾ ਆ। ਹਾਂਜੀ, ਹਾਂਜੀ। ਅਪਲਾਈ ਇਹਦਾ ਬਹੁਤ ਸੌਖਾ ਤਰੀਕਾ ਆ। ਹਾਂਜੀ। ਹੋਮ ਆਫਿਸ ਦੀ ਵੈਬਸਾਈਟ ਤੇ ਜਾ ਕੇ, ਉੱਥੇ ਗੂਗਲ ਤੇ ਪਹਿਲਾਂ ਚੱਲ ਜਾਓ, India Young Professional Scheme VISA ballot system। ਤੇ ਉਹਦੇ ਤੋਂ ਬਾਅਦ ਤੁਹਾਨੂੰ ਜਦੋਂ ਉਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲਦੀ ਆ, ਉਸ ਤੋਂ ਬਾਅਦ ਤੁਸੀਂ ਹੋਮ ਆਫਿਸ ਨਾਲ ਆਪਣਾ ਈਮੇਲ ਰਜਿਸਟਰ ਕਰਨਾ ਆ। ਰਜਿਸਟਰ ਕਰ ਕੇ ਉਹਦੇ ਤੋਂ ਬਾਅਦ ਤੁਹਾਨੂੰ ਜਿਹੜਾ ਆ ਉਹ ਕਨਫਰਮੇਸ਼ਨ ਹੋਮ ਆਫਿਸ ਰਾਹੀਂ ਕਰੂਗਾ ਕਿ ਤੁਹਾਡਾ ਈਮੇਲ ਆ। ਕਨਫਰਮੇਸ਼ਨ ਤੋਂ ਬਾਅਦ ਤੁਹਾਨੂੰ ਤੁਹਾਡਾ ਨਾਂ ਜਦੋਂ ਕੰਟੀਨਿਊ ਰੱਖਦੇ ਆ, ਨਾਂ ਪੁੱਛਿਆ ਜਾਊਗਾ, ਫਿਰ ਡੇਟ ਆਫ ਬਰਥ ਪੁੱਛੀ ਜਾਏਗੀ, ਉਹ ਲਿਖਣੀ ਹੈਗੀ ਆ। ਉਹ ਤੋਂ ਬਾਅਦ ਪਾਸਪੋਰਟ ਡਿਟੇਲ ਪੁੱਛੀ ਜਾਏਗੀ। ਫਿਰ ਤੁਸੀਂ ਉਹ ਤੋਂ ਬਾਅਦ ਸਕੈਨ ਜਾਂ ਜਿਹੜੀ ਆ ਫੋਟੋ ਆਪਣੀ ਪਾਸਪੋਰਟ ਸਾਈਜ਼ ਦੀ, ਉਹ ਜਿਹੜੇ ਸਕੈਨ ਕਰਕੇ ਤਾਂ ਕਰ ਦੇਣਾ ਆ। ਤੁਸੀਂ ਆਪਣਾ ਫੋਨ ਨੰਬਰ ਦੇਣਾ ਹੈਗਾ ਤੇ ਆਪਣਾ ਈਮੇਲ ਐਡਰੈਸ ਦੇਣਾ ਹੈਗਾ। ਇਹ ਚੀਜ਼ਾਂ ਤੁਹਾਨੂੰ ਜਦੋਂ ਡਿਟੇਲ ਸਾਰੀ ਹੋ ਗਈ, ਫਿਰ ਸਬਮਿਟ ਕਰ ਦੇਣਾ ਐਪਲੀਕੇਸ਼ਨ ਨੂੰ। ਉਸ ਤੋਂ ਬਾਅਦ ਜਦੋਂ ਸਬਮਿਟ ਹੋ ਗਈ ਤਾਂ ਤੁਹਾਨੂੰ ਕਨਫਰਮੇਸ਼ਨ ਹੋਮ ਆਫਿਸ ਵੱਲੋਂ ਆ ਜਾਣੀ ਆ ਕਿ ਤੁਹਾਡੀ ਐਪਲੀਕੇਸ਼ਨ ਜਿਹੜੀ ਆ ਸਬਮਿਟ ਹੋ ਗਈ ਹੈਗੀ ਆ। ਇਹ ਬਹੁਤ ਸੌਖਾ ਤਰੀਕਾ ਆ ਤੇ ਇਹਦੇ ਵਿੱਚ ਤੁਹਾਨੂੰ ਕੋਈ ਏਜੰਟ ਪਾਉਣ ਨੂੰ ਨਹੀਂ ਲੋੜ ਹੈਗੀ। ਜੇ ਕਈ ਵਾਰੀ ਇੱਥੇ ਏਜੰਟ ਲੋਕ ਭਾਰਤ ਦੇ ਵਿੱਚ ਇੱਦਾਂ ਦੇ ਆ ਵੀ ਸਾਡੀ ਚੱਲਦੀ ਆ ਹੋਮ ਆਫਿਸ ਵਿੱਚ, ਅਸੀਂ ਤੁਹਾਨੂੰ ਉੱਥੇ ਵਿੱਚ ਨਾਂ ਪਵਾ ਦੇਵਾਂਗੇ। ਇਹ ਤੁਹਾਨੂੰ ਜੇ ਕੋਈ ਇੱਦਾਂ ਦਾ ਕਰਦਾ ਕੋਈ ਵੀ ਗੱਲਾਂ ਤਾਂ ਉਹ ਬੇਫਜ਼ੂਲ ਆ, ਫਰਾਡ ਆ, ਕੋਈ ਇਹਦੇ ਵਿੱਚ ਨਹੀਂ। ਇਹ ਬੜਾ ਫੇਅਰ ਸਿਸਟਮ ਹੈਗਾ, ਜਿਹਦੀ ਲਾਟਰੀ ਨਿਕਲ ਗਈ ਉਹਨੂੰ ਵੀਜ਼ਾ ਮਿਲ ਜਾਣਾ ਆ। ਐਵੇਂ ਨਾ ਆਪਣੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਭਾਰਤੀ ਲੋਕਾਂ ਨੂੰ, ਆਪਣਾ ਪੈਸੇ ਨਾ ਕਿਤੇ ਤੁਹਾਡਾ ਏਜੰਟ ਰਾਹੀਂ ਬਰਬਾਦ ਕਰੋ। ਇਹ ਸਿਰਫ 10 ਮਿੰਟ ਲੱਗਦੇ ਆ ਤੁਹਾਨੂੰ ਇਹੋ ਪਾਉਣ ਵਾਸਤੇ। ਜਦੋਂ 10 ਮਿੰਟ ਤੁਸੀਂ ਐਪਲੀਕੇਸ਼ਨ 10 ਮਿੰਟ 'ਚ ਕੰਪਲੀਟ ਹੋ ਜਾਂਦੀ ਆ। ਜੇ ਕਿਸੇ ਦੀ ਲੋੜ ਵੀ ਹੈਗੀ ਆ, ਸਾਡੇ ਵਰਗੀਆਂ ਸੰਸਥਾਵਾਂ ਜਿਹੜੀਆਂ, ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ। ਮੈਂ ਇਹੋ ਹੀ ਕਹਾਂਗਾ।
ਬਹੁਤ ਧੰਨਵਾਦ ਤੁਹਾਡਾ ਜੀ, thank you. ਤੁਸੀਂ ਦੇਖ ਰਹੇ ਸੀ Ajit Web TV। ਅੱਗੇ ਤੋਂ ਵੀ ਮੈਂ UK ਦੇ ਹੋਰ ਅਪਡੇਟ ਲੈ ਕੇ ਤੁਹਾਡੇ ਹੁੰਦਾ ਰਹਾਂਗਾ ਜੀ ਰੂਬਰੂ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।